ਅੱਸੀ ਪਰਸੈਂਟ ਪਿੰਡ ਦੇ ਲੋਕ ਸਹਿਮਤੀ ਜਤਾਉਣਗੇ, ਫੇਰ ਇਹ ਜ਼ਮੀਨ ਤੁਸੀਂ ਐਕਵਾਇਰ ਕਰ ਸਕਦੇ ਹੋ, ਨਹੀਂ ਨਹੀਂ ਹੋਏਗੀ। ਇਹਦੇ ਰਾਹੀਂ ਸਰਕਾਰ ਨੇ ਪੈਸਾ ਇਕੱਠਾ ਕਰਨਾ ਹੈ ਔਰ ਪੈਸਾ ਇਕੱਠਾ ਕਰਕੇ ਜਿਹੜੇ ਵਾਅਦੇ ਕੀਤੇ ਸਨ ਝੂਠੇ ਵੀ ਇਧਰੋਂ ਲੁੱਟ ਕੇ ਇੱਧਰ ਵਾਅਦੇ ਪੂਰੇ ਕਰ ਦਿਓ, ਇਹ ਲੈਂਡ ਪੂਲਿੰਗ ਪਾਲਿਸੀ ਹੈ। ਇਹ ਸਕੀਮ ਕਿਸਾਨਾਂ ਨੂੰ ਮਾਰਨ ਵਾਸਤੇ ਹੈ। ਅਸੀਂ ਤੁਹਾਡੀ ਓੜਾ ਵੀ ਜ਼ਮੀਨ ਜਾਣ ਨਹੀਂ ਦੇਵਾਂਗੇ। ਸਾਰੇ ਰਲ ਕੇ ਅੱਗੇ ਹੋ ਕੇ ਲੜਾਈ ਲੜਾਂਗੇ। ਜੇਲ੍ਹ ਜਾਣਾ ਪਿਆ ਜੇਲ੍ਹ ਜਾਵਾਂਗੇ, ਪਰਚਾ ਕਰਾਉਣਾ ਪਿਆ ਪਰਚਾ ਕਰਾਵਾਂਗੇ। ਪੰਜਾਬ ਨੂੰ ਲੁੱਟਣਾ ਚਾਹੁੰਦੀਆਂ ਸਰਕਾਰਾਂ, ਇਹ ਰੋਕ ਲਾਉਣੀ ਚਾਹੀਦੀ ਹੈ, ਕਿਉਂਕਿ ਜੇ ਖੇਤੀ ਪ੍ਰਧਾਨ ਸੂਬਾ ਖਤਮ ਹੋ ਗਿਆ, ਜੇ ਜ਼ਮੀਨਾਂ ਅਕਵਾਇਰ ਕਰਕੇ ਆ ਬਣ ਗਏ ਵੱਡੇ ਵੱਡੇ ਫਲੈਟ, ਖੇਤੀ ਮੁੱਕ ਜਾਏਗੀ। ਜੇ ਖੇਤੀ ਹੈ ਤਾਂ ਅਸੀਂ ਜਿਉਣੇ ਬੈਠੇ ਆ। ਸਾਰੇ ਜਿਹੜੇ ਬਾਜ਼ਾਰ 'ਚ ਰੌਣਕ ਹੈ, ਇਹ ਖੇਤੀ ਕਰਕੇ ਹੈ। ਤਾਂ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ, ਉੱਤਮ ਖੇਤੀ ਤੇ ਮੱਧਮ ਵਪਾਰ।